ਸਾਰੇ ਜਾਣਦੇ ਆ ਕਿ ਦੀਵਾਲੀ ਸਾਡਾ ਖੁਸ਼ੀਆਂ ਦਾ, ਸਾਂਝ ਦਾ ਤਿਉਹਾਰ ਹੈ ਔਰ ਇਹ ਸ਼ੁਰੂਆਤ ਵੀ ਜਿਹੜੀ ਇੱਥੇ ਦੁਸ਼ਹਿਰੇ ਤੋਂ ਹੁੰਦੀ ਹੈ, ਜਿਹਨੂੰ ਅਸੀਂ ਜਾਣਦੇ ਹਾਂ ਕਿ ਉਹ ਬਦੀ ਦੇ ਉੱਤੇ ਨੇਕੀ ਤੇ ਚੱਲਣ ਦਾ ਤਿਉਹਾਰ ਆ। ਭਾਵ ਅੱਛੇ ਔਰ ਸਾਫ਼ ਸੁਥਰੇ ਸ਼ਾਸਨ ਦੀ ਗੱਲ ਕਰਦੇ ਹਾਂ। ਰਾਜਨੀਤਿਕ ਤੌਰ ਤੇ ਜਦੋਂ ਵੀ ਕਿਤੇ ਐਗਜ਼ਾਮਪਲ ਦਿੱਤੀ ਜਾਂਦੀ ਹੈ ਵਧੀਆ ਰਾਜ ਦੀ, ਤੇ ਅਸੀਂ ਰਾਮ ਰਾਜ ਦੀ ਗੱਲ ਕਰਦੇ ਹਾਂ। ਸੋ ਐਸੇ ਰਾਜਨੀਤਿਕ ਪੱਖੋਂ ਕਹਿ ਲਈਏ, ਸਮਾਜਿਕ ਪੱਖੋਂ ਕਹਿ ਲਈਏ, ਪੰਜਾਬ ਜਿਹੜਾ ਸਾਡਾ ਭਾਈਚਾਰਕ ਸਾਂਝ ਦੀ ਗੱਲ ਕਰ ਲਈਏ, ਚਾਹੇ ਪਰਿਵਾਰ ਕਿਹੋ ਜਿਹਾ ਹੋਣਾ ਚਾਹੀਦਾ, ਪਰਿਵਾਰਾਂ ਨੂੰ ਸੇਧ ਦੇਣ ਦੀ, ਉਹ ਸਾਰੀਆਂ ਸੇਧਾਂ ਸਾਨੂੰ ਭਗਵਾਨ ਰਾਮ ਜੀ ਦੇ ਇਸ ਤਿਉਹਾਰ ਤੋਂ ਮਿਲਦੀਆਂ ਨੇ। ਔਰ ਦੂਸਰੇ ਪਾਸੇ ਸਾਨੂੰ ਸ਼ਕਤੀ ਦਾ ਔਰ ਆਪਸ ਜਿਹੜੀ ਦ੍ਰਿੜਤਾ ਦੇ ਨਾਲ ਜਿਹੜਾ ਅਤਿਆਚਾਰ ਦੇ ਵਿਰੁੱਧ ਲੜਨ ਦਾ ਵੀ ਸਾਨੂੰ ਸੰਦੇਸ਼ ਮਿਲਦਾ ਹੈ। ਉਹਦਾ ਸੰਦੇਸ਼ ਅਸੀਂ ਬੰਦੀ ਛੋੜ ਦਿਵਸ ਦੇ ਮੁਤਾਬਿਕ ਦੇ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ। ਸੋ ਇਹ ਦੀਵਾਲੀ ਔਰ ਬੰਦੀ ਛੋੜ ਦੀ ਇਸ ਸ਼ੁਭ ਕਾਰਜ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।